Punjab ਦੇ ਵਿੱਚ ਬੰਦੀ ਸਿੰਘਾਂ ਦਾ ਮੋਰਚਾ ਗਰਮਾਇਆ ਹੋਇਆ, ਇਸ ਨੂੰ ਲੈ ਕੇ ਜਿੱਥੇ ਇੱਕ ਪਾਸੇ ਸਿਆਸਤ ਚੱਲਦੀ ਪਈ ਹੈ ਤਾਂ ਦੂਸਰੇ ਪਾਸੇ ਆਉਣ ਵਾਲੇ ਸਮੇਂ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇੱਕ ਮੋਰ ਪੰਜ ਮੈਂਬਰੀ ਕਮੇਟੀ ਦੇ ਨਾਲ ਬਾਪੂ ਸੂਰਤ ਸਿੰਘ ਨੂੰ ਮਿਲਣ ਡੀਐਮਸੀ ਪਹੁੰਚ ਰਿਹਾ ਹੈ। ਕਾਬਲੇ ਗੌਰ ਹੈ ਕਿ ਦੋ ਹਜ਼ਾਰ ਪੰਦਰਾਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿੱਥੇ ਇੱਕ ਪਾਸੇ ਬਾਪੂ ਸੂਰਤ ਸਿੰਘ ਆਪਣੇ ਹੜਤਾਲ ਤੇ ਭੁੱਖ ਹੜਤਾਲ ਤੇ ਬੈਠੇ ਨੇ, ਤਾਂ ਦੂਸਰੇ ਪਾਸੇ ਤਾਂ ਦੂਸਰੇ ਪਾਸੇ ਉਹਨਾਂ ਦੀ ਤਬੀਅਤ ਵਿਗੜਨ ਕਰਕੇ ਉਹ ਲੰਮੇ ਸਮੇਂ ਤੋਂ ਡੀਐਮਸੀ ਦੇ ਵਿੱਚ, ਜਿਸ ਤੋਂ ਬਾਅਦ ਹੁਣ ਬੰਦੀ ਸਿੰਘਾਂ ਦੇ ਮਾਮਲੇ ਦੇ ਵਿੱਚ ਪੰਜ ਮੈਂਬਰੀ ਕਮੇਟੀ ਬਾਪੂ ਸੂਰਤ ਸਿੰਘ ਨੂੰ ਮਿਲਣ ਆ ਰਹੀ ਹੈ।
ਪਹਿਲਾਂ ਤਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਸਾਰਿਆਂ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਬਾਪੂ ਸੂਰਤ ਸਿੰਘ ਹੋਰਾਂ ਨੂੰ ਲੈਣ ਲਈ ਕੌਮੀ ਇਨਸਾਫ ਮੋਰਚੇ ਦੇ ਆਦੇਸ਼ ਤੇ ਪਹੁੰਚੇ ਹਾਂ ਔਰ ਉਹਨਾਂ ਦਾ ਆਦੇਸ਼ ਇਹ ਹੈ ਕਿ ਆਪਾਂ ਬਹੁਤ ਹੀ ਅਨੁਸ਼ਾਸਨ ਵਿੱਚ ਰਹਿ ਕੇ ਕੇਵਲ ਪੰਜ ਬੰਦੇ ਜਿਹੜੇ ਹੈਗੇ ਆ ਉਹਨਾਂ ਨੇ ਮੋਰਚੇ ਤੋਂ ਭੇਜੇ ਨੇ, ਕਿਉਂਕਿ ਲੁਧਿਆਣਾ ਬਹੁਤ ਭੀੜ ਭੜੱਕੇ ਵਾਲਾ ਸ਼ਹਿਰ ਹੈ ਤੇ ਡੀਐਮਸੀ ਹਸਪੀਟਲ ਦੇ ਵਿੱਚ ਮਰੀਜ਼ ਪੂਰੇ Punjab ਤੋਂ ਨਹੀਂ ਬਲਕਿ ਗੁਆਂਢੀ ਰਾਜਾਂ ਤੋਂ ਵੀ ਆਉਂਦੇ ਹੈ। ਇੱਥੇ ਬਹੁਤ ਦੁਖਦਾਈ ਵਾਤਾਵਰਨ ਹੁੰਦਾ ਹੈ, ਲੋਕ ਤਕਲੀਫ 'ਚ ਹੁੰਦੇ ਹੈ। ਇਸ ਕਰਕੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ, ਅਸੀਂ ਇੱਥੇ ਬਾਪੂ ਸੂਰਤ ਸਿੰਘ ਹੋਰਾਂ ਨੂੰ ਲੈਣ ਪਹੁੰਚੇ ਹਾਂ। ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਤੋਂ ਵੀਹ ਪੱਚੀ ਦਿਨ ਪਹਿਲਾਂ ਔਰ ਲਗਭਗ ਮਹੀਨਾ ਪਹਿਲਾਂ ਜਦੋਂ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਹੋਰਾਂ ਦੀ ਸਲਾਹ, ਉਹਨਾਂ ਦੀ ਬੇਨਤੀ ਤੇ ਉਹਨਾਂ ਦੇ ਆਦੇਸ਼ ਦੇ ਉੱਤੇ ਬਾਪੂ ਸੂਰਤ ਸਿੰਘ ਹੋਰਾਂ ਨੇ ਆਪਣਾ ਮਰਨ ਵਰਤ ਤੋੜ ਦਿੱਤਾ, ਤਾਂ ਉਸ ਤੋਂ ਬਾਅਦ ਪੁਲਿਸ ਕਸਟਡੀ ਜਿਹੜੀ ਸੀਗੀ ਉਹ ਲਗਭਗ ਖਤਮ ਹੋ ਗਈ, ਲਗਭਗ ਕੀ ਪੂਰੀ ਤਰ੍ਹਾਂ ਖਤਮ ਹੋ ਗਈ। ਹਾਈ ਕੋਰਟ ਦੇ ਉਹ ਹੁਕਮ ਜਿਨ੍ਹਾਂ ਰਾਹੀਂ ਇੱਕ ਮਰਨ ਵਰਤ ਉੱਤੇ ਬੈਠੇ ਨਾਗਰਿਕ ਦੀ ਜ਼ਿੰਦਗੀ ਬਚਾਉਣਾ ਜ਼ਰੂਰੀ ਸੀ, ਉਹ ਉਹ ਜਿਹੜੀ ਕੰਡੀਸ਼ਨ ਸੀ ਉਹ ਖਤਮ ਹੋ ਗਈ। ਉਸ ਤੋਂ ਬਾਅਦ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਔਰ ਮਾਨਯੋਗ ਕਮਿਸ਼ਨਰ ਲੁਧਿਆਣਾ ਨੂੰ ਇੱਕ ਮੰਗ ਪੱਤਰ ਅੱਜ ਤੋਂ ਤਿੰਨ ਹਫ਼ਤੇ ਪਹਿਲਾਂ ਦਿੱਤਾ ਸੀ ਔਰ ਇੱਕ ਹਫ਼ਤੇ ਦਾ ਸਮਾਂ ਦਿੱਤਾ ਸੀ। ਬਾਪੂ ਸੂਰਤ ਸਿੰਘ ਜੀ ਨਾਰਾਜ਼ ਸਨ ਕਿ ਤੁਸੀਂ ਤਿੰਨ ਦਿਨ ਦਾ ਸਮਾਂ ਕਿਉਂ ਨਹੀਂ ਦਿੱਤਾ, ਮੈਂ ਉੱਥੇ ਜਾਣਾ ਚਾਹੁੰਦਾ। ਉਹ ਹਰ ਰੋਜ਼ ਦੋ ਤਿੰਨ ਟੈਲੀਫੋਨ ਜਿਹੜੇ ਹੈਗੇ ਆ ਉੱਥੇ ਕੌਮੀ ਇਨਸਾਫ ਮੋਰਚੇ ਦੇ ਪ੍ਰਬੰਧਕਾਂ ਨੂੰ ਕਰਦੇ ਆ। ਪੁਲਿਸ ਪ੍ਰਸ਼ਾਸਨ ਦਾ ਜਿਹੜਾ ਰਵੱਈਆ ਹੈਗਾ ਉਹ ਹਾਂ ਪੱਖੀ ਨਹੀਂ ਹੈ। ਸਰਕਾਰ ਨਹੀਂ ਚਾਹੁੰਦੀ ਕਿ ਉਹਨਾਂ ਨੂੰ ਇੱਥੋਂ ਛੱਡਿਆ ਜਾਵੇ ਜਾਂ ਜਾਣ ਦਿੱਤਾ ਜਾਵੇ। ਨਾਲ ਕਰਨ ਵਾਸਤੇ ਇੱਥੇ ਆਏ ਆ। ਕੇਵਲ ਪੰਜ ਤਾਲਮੇਲ ਕਮੇਟੀ ਦੇ ਮੈਂਬਰ ਅੱਜ ਇੱਥੇ ਪਹੁੰਚੇ ਨੇ। ਅੱਗੋਂ ਪੁਲਿਸ ਪ੍ਰਸ਼ਾਸਨ ਦਾ ਕੀ ਹੁਕਮ ਹੈ, ਕੀ ਸਰਕਾਰ ਦਾ ਆਦੇਸ਼ ਹੈ, ਇਹ ਉਹ ਦੱਸਣਗੇ। ਕੁਝ ਟੀਮ ਦੇ ਮੈਂਬਰ ਜਿਹੜੇ ਹੈਗੇ ਆ ਭਾਈ ਗੁਰਦੀਪ ਸਿੰਘ ਜੀ ਬਠਿੰਡਾ, ਸਰਦਾਰ ਪਾਲ ਸਿੰਘ ਜੀ ਫਰਾਂਸ, ਉਹ ਉੱਥੇ ਪਹੁੰਚ ਚੁੱਕੇ ਆ ਅੰਦਰ ਤਿੰਨ ਸੌ ਬਿਆਸੀ ਨੰਬਰ ਕਮਰੇ 'ਚ। ਮੇਰੇ ਨਾਲ ਐਡਵੋਕੇਟ ਦਲਸ਼ੇਰ ਸਿੰਘ ਜੀ ਨੇ, ਇਸੇ ਤਰ੍ਹਾਂ ਅੰਦਰ ਐਡਵੋਕੇਟ ਵਰਿੰਦਰ ਖਾਰਾ ਜੀ ਨੇ, ਸ਼ਹਿਰ ਦੇ ਮੌਜੂਦ ਸਨਅਤਕਾਰ ਤਰੁਣ ਜੈਨ ਬਾਵਾ ਜੀ, ਉਹ ਵੀ ਤਾਲਮੇਲ ਕਮੇਟੀ ਦੇ ਮੈਂਬਰ ਨੇ, ਉਹ ਵੀ ਉੱਥੇ ਅੰਦਰ ਨੇ ਬਾਪੂ ਸੂਰਤ ਸਿੰਘ ਹੋਰਾਂ ਕੋਲੇ। ਅਸੀਂ ਦੇਖੋ ਆਪ ਸਭ ਦੇ ਜ਼ਰੀਏ ਪੂਰੇ Punjab ਅਤੇ ਦੇਸ਼ ਦੁਨੀਆ ਦੀ ਜਨਤਾ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਕੋਲੋਂ, ਕੇਂਦਰ ਅਤੇ Punjab ਦੀ ਹਕੂਮਤ ਕੋਲੋਂ ਅਸੀਂ ਨੌ ਬੰਦੀ ਸਿੰਘਾਂ ਦੀ ਰਿਹਾਈ ਲਈ, ਜਿਨ੍ਹਾਂ ਨੇ ਉਮਰ ਕੈਦ ਤੋਂ ਦੁੱਗਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀਆਂ ਦੇ ਇਨਸਾਫ ਲਈ, ਕੋਟਕਪੂਰਾ ਬਹਿਬਲ ਗੋਲੀ ਕਾਂਡ ਦੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਡੱਕਣ ਲਈ ਡੇਢ ਮਹੀਨੇ ਤੋਂ ਵੱਧ ਸਮੇਂ ਤੋਂ ਚੰਡੀਗੜ੍ਹ ਮੋਰਚਾ ਲਾ ਕੇ ਬੈਠੇ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉੱਥੇ ਰਾਤ ਨੂੰ ਹੁੰਦੇ ਐ ਔਰ ਲੱਖਾਂ ਦੀ ਗਿਣਤੀ 'ਚ ਦਿਨ ਵੇਲੇ ਪਹੁੰਚਦੇ ਐ। ਸੋ ਅਸੀਂ ਤੁਹਾਡੇ ਜ਼ਰੀਏ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਸੰਵਿਧਾਨ ਨੂੰ ਪੈਰਾਂ ਵਿੱਚ ਰੋਲ ਰਹੇ ਹੋ, ਭਾਰਤ ਦੇ ਕਾਨੂੰਨਾਂ ਨੂੰ ਛਿੱਕੇ ਟੰਗ ਰਹੇ ਹੋ, ਫਿਰਕਾ ਪ੍ਰਸਤੀ ਦਾ ਨੰਗਾ ਨਾਚ ਨੱਚਦਿਆਂ ਹੋਇਆਂ ਸਿੱਖਾਂ ਦੇ ਨਾਲ ਅਨਿਆਂ ਕਰ ਰਹੇ ਹੋ। ਇਹ ਜਿਹੜੀ ਰਾਜਨੀਤੀ ਹੈ, ਇਹ ਦੇਸ਼ ਦੇ ਵਿੱਚ ਨਫ਼ਰਤ ਪੈਦਾ ਕਰਦੀ ਹੈ।
ਬਲਵਿੰਦਰ ਜੀ, ਤੁਹਾਨੂੰ ਕੀ ਲੱਗਦਾ ਕਿ ਅੱਜ ਤੁਸੀਂ ਉਹਨਾਂ ਨੂੰ, ਸੂਰਤ ਸਿੰਘ ਜੀ ਨੂੰ ਲੈ ਕੇ ਜਾ ਪਾਓਗੇ?
ਬਿਲਕੁਲ ਪੂਰੀ ਤਰ੍ਹਾਂ ਯਕੀਨ ਹੈ, ਜੇ ਤਾਂ Punjab ਦੇ ਵਿੱਚ ਲੋਕਤੰਤਰ ਹੈ ਫੇਰ ਤਾਂ ਲੈ ਕੇ ਜਾਵਾਂਗੇ, ਜੇ ਤਾਨਾਸ਼ਾਹੀ ਹੈ, ਪ੍ਰਜਾਤੰਤਰ ਦੀ ਥਾਂ ਤੇ ਗੁੰਡਾ ਤੰਤਰ ਹੈ, ਫੇਰ ਅਸੀਂ ਨਹੀਂ ਲਿਜਾ ਸਕਦੇ।
ਸਰ, ਉਹਨਾਂ ਦੇ ਬਿੱਲ ਵਗੈਰਾ ਸਭ ਕੁਝ ਕਲੀਅਰ ਕਰ ਦਿੱਤੇ ਗਏ ਨੇ?
ਦੇਖੋ, ਉਹਨਾਂ ਦੇ ਜਿਹੜੇ ਬਿੱਲ ਹੈ ਉਹ ਸਰਕਾਰ ਨੇ ਕਲੀਅਰ ਕਰਨੇ ਹੈ, ਕਿਉਂਕਿ ਉਹ ਸਰਕਾਰ ਦੀ ਕਸਟਡੀ ਦੇ ਵਿੱਚ ਇੱਥੇ ਉਹਨਾਂ ਦਾ ਇਲਾਜ ਹੋ ਰਿਹਾ ਸੀ, ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਤੇ ਹੋ ਰਿਹਾ ਸੀ। ਇਹ ਬਿੱਲ ਉਹਨਾਂ ਨੇ ਦੇਣੇ ਆ।
ਈਵਨ then ਜੇ ਬਿੱਲ ਵੀ ਕਲੀਅਰ ਨਾ ਹੋਣ ਤਾਂ ਵੀ ਕਿਸੇ ਨੂੰ ਤੁਸੀਂ ਰੋਂਗਫੁਲੀ ਰਿਸਟ੍ਰੇਨ ਨਹੀਂ ਕਰ ਸਕਦੇ। ਇਹ ਇਲੀਗਲ ਡਿਟੈਂਸ਼ਨ 'ਚ ਰੱਖਿਆ ਗਿਆ ਉਹਨਾਂ ਨੂੰ। ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਜਦੋਂ ਉਹਨਾਂ ਨੇ ਆਪਣੀ ਭੁੱਖ ਹੜਤਾਲ ਤੋੜੀ ਆ, ਭੁੱਖ ਹੜਤਾਲ ਤੋੜਨ ਤੋਂ ਬਾਅਦ ਕਿਸੇ ਦਾ ਕੋਈ ਰਾਈਟ ਨਹੀਂ ਬਣਦਾ, ਨਾ ਤੇ ਹਸਪੀਟਲ ਦੀ ਐਡਮਿਨਿਸਟ੍ਰੇਸ਼ਨ ਦਾ, ਨਾ Punjab ਪੁਲਿਸ ਦਾ। ਕਿਸੇ ਬੰਦੇ, ਜਦੋਂ ਆਪਾਂ ਕਨਸਟੀਟਿਊਸ਼ਨ ਦੀ ਗੱਲ ਕਰਦੇ ਹਾਂ, ਸਾਡਾ ਮੁਲਕ ਰੂਲ ਆਫ ਸੁਸਾਇਟੀ ਨਾਲ ਚੱਲਣਾ ਹੈ, ਰਾਈਟ ਟੂ ਮੂਵਮੈਂਟ ਹੈਗੀ ਆ ਸਾਡੀ, ਲਾਈਫ ਟੂ ਲਿਬਰਟੀ ਆ। ਮੇਰੀ ਮਰਜ਼ੀ ਹੈ ਮੈਂ ਕਿੱਥੇ ਜਾਣਾ, ਮੇਰਾ ਇਲਾਜ, ਮੈਂ ਪ੍ਰੋਪਰ ਫਿੱਟ ਆ ਤੇ ਮੈਨੂੰ ਕੌਣ ਡੱਕ ਸਕਦਾ? ਜੇ ਅੱਜ ਇਹ ਡੱਕਣਗੇ, ਇਹਦਾ ਮਤਲਬ ਕਿ ਉਹ ਸਾਡੇ ਜਿਹੜੇ ਕਨਸਟੀਟਿਊਸ਼ਨਲ ਰਾਈਟਸ ਨੇ, ਲਾਈਫ ਟੂ ਜਿਹੜਾ ਅਸੀਂ ਮੂਵਮੈਂਟ ਦੀ ਗੱਲ ਕਰਦੇ ਹਾਂ ਜਾਂ ਸਪੀਚ ਦੀ ਗੱਲ ਕਰਦੇ ਹਾਂ, ਉਹ ਇਹ ਕਰਟੇਲ ਕਰਦੇ ਨੇ। ਜਿਹੜਾ ਸਾਡੇ ਕਨਸਟੀਟਿਊਸ਼ਨਲ ਰਾਈਟਸ ਕਰਟੇਲ ਕਰੇਗਾ, ਉਸ ਤੋਂ ਵੱਡਾ ਦੋਸ਼ੀ ਕੌਣ ਹੋ ਸਕਦਾ ਡੈਮੋਕ੍ਰੈਟਿਕ ਕੰਟਰੀ 'ਚ? ਅੱਜ ਹੁਣ ਅਸੀਂ ਇੱਥੇ ਪਹੁੰਚੇ, ਇੱਕ ਵਾਰੀ ਸਾਨੂੰ ਗੱਲਬਾਤ ਕਰ ਲੈਣ ਦਿਓ, ਜਿੱਦਾਂ ਦੀ ਵੀ ਕੋਈ ਗੱਲ ਹੋਏਗੀ ਅਸੀਂ ਤੁਹਾਡੇ ਤੱਕ ਦੱਸਾਂਗੇ। ਜਾਣ ਨੂੰ ਦੱਸੋ, ਪਬਲਿਕ ਪਬਲਿਕ ਪਲੇਸ 'ਤੇ ਕੌਣ ਸਿਕਿਉਰਿਟੀ ਤੋਂ ਡੱਕ ਲੇਗਾ? ਇਹ ਇਹ ਕਿੱਦਾਂ ਦੀ ਗੱਲ ਕਰਦੇ ਆ ਕਿ ਤੁਸੀਂ ਸਾਨੂੰ ਜਾਣ ਪਾਓਗੇ ਕਿ ਨਹੀਂ ਜਾ ਪਾਓਗੇ? ਇੱਕ ਮਰੀਜ਼ ਕੋਲ ਜਾਣਾ, ਅਸੀਂ ਉਹਨਾਂ ਨੂੰ ਮਿਲਣਾ ਹੈ, ਲੈ ਕੇ ਆਉਣਾ, ਤੇ ਸਾਨੂੰ ਡੱਕ ਕੌਣ ਸਕਦਾ?
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।